ਕੱਲ੍ਹ ਸਾਨੂੰ ਇੱਕ ਨਾ ਪਤਾ ਲੱਗੀ ਸੀ ਨਿਊਜ਼ ਟੀਵੀ ਤੇ ਵੀ ਐਂ ਕਰਕੇ ਕੋਈ ਬੱਚਾ ਕਿਸੇ ਨੇ ਆਪਦਾ ਵੇਚਿਆ, 5 ਕੁ ਮਹੀਨਿਆਂ ਦਾ ਬੱਚਾ ਵੀ ਕਿਸੇ ਨੇ ਵੇਚਿਆ। ਤੇ ਉਸ ਮਾਮਲੇ ਦੇ ਵਿੱਚ ਜਦੋਂ ਅਸੀਂ ਪ੍ਰੋਸੈਸ ਸ਼ੁਰੂ ਕੀਤਾ ਪ੍ਰੋਪਰ ਚੈਨਲ, ਮੈਂ ਆਪਦੀ ਇੱਥੋਂ ਟੀਮ ਭੇਜੀ ਬੁਢਲਾਡੇ। ਬੁਢਲਾਡੇ ਬਲਾਕ ਦਾ ਪਿੰਡ ਹੈ ਬਰੇਟੇ ਦੇ ਕੋਲ ਅਕਬਰਪੁਰ ਖਡਾਲ। ਤੇ ਉੱਥੇ ਜਦੋਂ ਟੀਮ ਬਰੇਟਾ ਪਹੁੰਚੀ ਤਾਂ ਸਾਨੂੰ ਪਤਾ ਲੱਗਿਆ SHO Beretta ਕੋਲੇ ਸੀਗੇ ਉਹ ਪੇਰੈਂਟਸ ਆਏ ਹੋਏ। ਉਹਨਾਂ ਨੇ ਜਿਹਨੇ ਬੱਚਾ ਦਿੱਤਾ ਸੀ ਆਪਦਾ, ਉਹਦੀ ਉਹ ਲੜਕੀ ਦੀ ਭੈਣ ਨੇ ਕੰਪਲੇਨ ਕੀਤੀ ਸੀਗੀ SHO Beretta ਕੋਲੇ। ਤਾਂ ਉਹਨਾਂ ਨੇ ਫਿਰ ਦੂਜੀ ਪਾਰਟੀ ਨੂੰ ਵੀ ਉੱਥੇ ਬੁਲਾਇਆ, ਬੁਲਾ ਕੇ ਦੋਨਾਂ ਦੇ ਬਿਆਨ ਵਗੈਰਾ ਲਏ। ਤੇ ਫਿਰ ਮੈਂ SHO Beretta ਨਾਲ ਤਾਲਮੇਲ ਜਦੋਂ ਕੀਤਾ ਤੇ ਸਾਨੂੰ ਪਤਾ ਲੱਗਿਆ ਵੀ ਬੱਚਾ ਅਸੀਂ ਅੱਜ ਹੀ ਰੈਸਕਿਊ ਕਰਨਾ ਚਾਹੁੰਦੇ ਹਾਂ, ਕਿਉਂਕਿ ਸਾਡੇ ਡਿਪਾਰਟਮੈਂਟ ਦੀਆਂ ਹਦਾਇਤਾਂ ਨੇ ਵੀ ਆਪਾਂ ਬੱਚੇ ਨੂੰ ਜਦੋਂ ਸਾਨੂੰ ਪਤਾ ਲੱਗ ਗਿਆ ਵੀ ਆਪਾਂ ਕਿਤੇ ਵੀ ਅਨਸੇਫ ਥਾਂ ਤੇ ਨਹੀਂ ਰੱਖ ਸਕਦੇ, ਕਿਉਂਕਿ ਉਹਦੀ ਮਦਰ ਦਾ ਵੀ ਪਤਾ ਲੱਗ ਰਿਹਾ ਸੀ ਵੀ ਉਹ ਚਿੱਟੇ ਦਾ ਨਸ਼ਾ ਸੇਵਨ ਕਰਦੀ ਹੈ। ਤੇ ਇਸ ਕਰਕੇ ਅਸੀਂ ਬੱਚੇ ਨੂੰ ਰੈਸਕਿਊ ਕਰਨ ਵਾਸਤੇ ਸਾਡੀ CWC ਦੀ ਟੀਮ ਤੇ ਮੇਰੀ DCPO ਦੀ ਟੀਮ ਸਾਰੀ ਅਸੀਂ SHO Beretta ਕੋਲੇ ਗਏ ਤੇ ਉਹਨਾਂ ਨੇ ਫਿਰ ਦੋਨਾਂ ਪੇਰੈਂਟਸ ਨੂੰ ਬੁਲਾ ਕੇ ਤੇ CWC ਨੂੰ ਬੱਚਾ ਹੈਂਡਓਵਰ ਕਰ ਦਿੱਤਾ। ਤੇ ਉਸ ਤੋਂ ਬਾਅਦ ਅਸੀਂ ਉਹ ਬੱਚਾ ਜਿਹੜਾ ਅਨਾਥ ਆਸ਼ਰਮ ਸਾਡਾ ਬਣਿਆ ਹੋਇਆ ਹੈਗਾ ਨਥਾਣਾ, ਜ਼ਿਲ੍ਹਾ ਬਠਿੰਡਾ ਦੇ ਵਿੱਚ, ਅਸੀਂ ਬੱਚਾ ਉੱਥੇ ਸ਼ਿਫਟ ਕਰ ਦਿੱਤਾ। ਬੱਚੇ ਦਾ ਅੱਜ ਮੈਡੀਕਲ ਹੋ ਗਿਆ ਲੋਕਲ ਨਥਾਣਾ ਸਿਵਲ ਹਸਪੀਟਲ ਦੇ ਵਿੱਚ। ਬੱਚਾ ਸੇਫ ਆ, ਤੰਦਰੁਸਤ ਆ। ਸਾਡੇ DPO madam ਵੀ, ਡਿਸਟ੍ਰਿਕਟ ਪ੍ਰੋਗਰਾਮ ਅਫਸਰ ਵੀ, ਮੈਡਮ ਖੁਸ਼ਪ੍ਰੀਤ ਕੌਰ ਵੀ ਵਿਜ਼ਿਟ ਕਰਕੇ ਆਏ ਨੇ। ਤੇ ਇਹ ਸਾਰਾ ਜਿਹੜਾ ਹੈਗਾ ਅਸੀਂ ਮਾਨਯੋਗ DC madam ਦੇ ਧਿਆਨ ਵਿੱਚ ਵੀ ਲਿਆਂਦਾ ਹੈਗਾ।